ਆਇਤਾ ਯਾਰ ਕਾਨੀ ਠਰ ਗਏ ਖਾੜੀ ਬੁਲਾ ਯਾਰ ਲੱਗਦਾ ਪੱਗ ਬਨਨੀ ਪਿਆ ਕਰਨੀ ਹੈ ਨੰਨਾ ਕਾਲਾ ਹਾਂ ਹਾਂਜੀ ਕੀ ਹਾਲ ਹੈ ਜੀ ਕਿਵੇਂ ਕੰਨ ਜੇ ਮਲੀ ਜਾਂ ਨਾ ਕੀ ਚੱਕਰ ਆ ਉਹ ਕਾਲਿਆ ਯਾਰ ਕਾਨੀ ਬੜੇ ਠਰੀ ਜਾਂਦੇ ਆ ਤੇਰੇ ਪੱਗ ਬੜੀ ਸੋਹਣੀ ਲੱਗਦੀ ਆ ਯਾਰ ਬਾਈ ਪੱਗ ਤਾਂ ਤੈਨੂੰ ਮੈਂ ਸਿਖਾ ਰਿਆਂ ਪਰ ਤੂੰ ਰੱਖਣੀਓ ਵੀ ਇੱਕ ਦੇਣਾ ਜਿਵੇਂ ਅੱਜ ਕੱਲ ਦੇ ਮੁੰਡੇ ਆ ਨਾ ਪਤਾ ਕੀ ਕਰਦੇ ਆ ਸਿੱਖ ਪਰਿਵਾਰ ਦੇ ਮੁੰਡੇ ਆ ਤੇ ਪੱਗ ਪਤਾ ਕਦੋਂ ਬੰਦਦੇ ਆ ਉਹ ਕਦੋਂ ਬੰਦਦੇ ਆ ਬਾਈ ਜਦੋਂ ਵਿਆਹ ਹੁੰਦਾ ਵਾ ਜਦੋਂ ਲਾਵਾਂ ਲੈਣੀਆਂ ਆ ਨਾ ਸਿਰਫ ਉਦੋਂ ਹੀ ਪੱਗ ਬੰਨਦੇ ਆ ਮੁੜ ਕੇ ਜਦੋਂ ਪੈਸ ਵਿੱਚ ਚਲੇ ਜਾਂਦੇ ਆ ਨਾ ਲਾਵਾਂ ਲੈ ਕੇ ਮੁੜ ਕੇ ਪੱਗ ਲਾ ਕੇ ਫਿਰ ਪਰੇ ਮਾਰਦੇ ਆ ਗੱਲ ਤਾਂ ਤੇਰੀ ਕਾਲਿਆ ਸਹੀ ਏ ਯਾਰ ਆ ਭਾਈ ਸਾਹਿਬ ਦੀਆਂ ਗੱਲਾਂ ਸੁਣਿਆ ਥੋੜੀਆਂ ਸੱਚੀਆਂ ਸਚਾਈ ਆ ਛੇਰ ਵੀ ਲਾਜ਼ਮੀ ਕਰੋ ਜਿਹੜਾ ਅੱਜ ਕੱਲ ਟਾਈਮ ਚੱਲ ਰਿਆ ਨਾ ਤੇ ਸਿੱਖ ਵੀਰ ਆ ਜਿਹੜੇ ਮੋਨੇ ਆ ਪੱਗ ਸਿਰਫ ਇੱਕ ਦਿਨ ਉਹ ਵੀ ਲਾਂ ਵਾਲੇ ਦਿਨ ਰੱਖਦੇ ਆ ਮੁੜ ਕੇ ਨਹੀਂ ਰੱਖਦੇਗੇ ਸੁਣਿਓ ਗੌਰ ਨਾਲ ਇਦਾਂ ਸਾਡੇ ਮੁੰਡੇ ਵਿਆਹ ਜਾਂਦੇ ਨਾ ਵੋਟੀ ਨੂੰ ਉਸ ਦਿਨ ਪੱਗ ਵੀ ਬਣਾਉਂਦੇ ਆ ਆਖੋ ਹੈ ਗਰੂ ਉਹ ਤਰਾਂ ਟੈਂਡ ਕਢਾਈ ਇਹਨਾਂ ਨੇ ਕਿਤੇ ਸੁਧਰ ਜਾਣ ਹੈ ਤੇ ਜਿੱਦਨ ਵਿਆਹ ਹੁੰਦਾ ਉਸ ਦਿਨ ਭਜੇ ਫਿਰਨਗੇ ਬਾਬਾ ਜੀ ਪੱਗ ਬੰਨ੍ਹਦੇ ਆ ਬਾਬਾ ਕੁਮਿੰਗਾਸੋ ਲੈ ਲਓ ਭਾਵੇਂ 11000 ਮੈਂ ਕਹ ਰਹਿਣ ਦੇ ਅੱਜ ਵੀ ਅੱਜ ਵੀ ਟਿੰਡ ਤੇ ਸੇਹਰਾ ਲਾਹਰ ਵੇਖੀ ਜਾਉਂਕੋ ਤਾਂ ਕਹਿੰਦਾ ਬਾਬਾ ਬੁਰੇ ਲੱਗਾਂਗੇ ਇਹਨੂੰ ਕਹਿੰਦੇ ਜਿਸ ਬੰਦੇ ਦੀ ਪਰੇ ਚ ਪੱਗ ਲੈ ਜੇ ਉਹਦਾ ਮਾਣ ਕੋ ਨਹੀਂ ਜਾਗੀ ਉੱਤੇ ਸੇਹਰਾ ਕਦੇ ਵੀ ਟਿੰਡ ਤੇ ਵੱਜਦਾ ਨਹੀਂ ਜਦੋਂ ਵੱਜੂ ਉਹ ਦਿਨ ਵੇਲੇ ਚੇਤਾ ਆ ਜਾਂਦਾ ਪੱਗ ਦਾ ਫਿਰ ਐ ਬਣਾ ਕੇ ਤੇ ਫਿਰ ਭੈਣ ਜਿਹੜੀ ਉਹ ਕਲਗੀ ਲਾਉਂਦੀ ਏ ਤੋਹਫਾ ਚੇਤਾ ਰੱਖ ਲਿਓ ਆ ਗੱਡੀ ਚ ਮਿਲੇ ਤੋਹਫੇ ਪਤਾ ਕਿਸੇ ਨੂੰ ਵੀ ਪੁੱਛ ਕੇ ਵੇਲਿਓ ਵਿਆਹ ਸਾਰਿਆਂ ਕਰਾਏ ਵੀ ਲਾੜਾ ਸ੍ਰੀ ਸਾਹਿਬ ਕਿਉਂ ਖੜਦਾ ਪੱਗ ਤੇ ਕਲਗੀ ਇਹ ਬਾਪੂ ਦੀਆਂ ਦੇਣਾ ਵਾਂ ਛਤਰ ਖੰਦੇ ਫਿਰਦੇ ਸਾਹਮਰ ਉਲਤੇ ਫਿਰਤੇ ਕੋਈ ਜਿਹੜਾ ਮਰਜੀ ਸਾਡੀ ਧੀ ਪਹਿਣ ਚੁੱਕ ਕੇ ਲੈ ਜਾਂਦਾ ਸਾਡੇ ਪੈਸੇ ਖੋ ਕੇ ਸਾਨੂੰ ਲੁੱਟ ਪੁੱਟ ਕੇ ਜੇ ਅਣਖ ਦੀ ਜ਼ਿੰਦਗੀ ਦਿੱਤੀ ਤੇ ਉਸ ਬਾਜਾਂ ਵਾਲੇ ਨੇ ਜਿਨ੍ਹਾਂ ਦੀ ਜਾਂਚ ਤੁਸੀਂ ਬੈਠੇ ਹੋ ਆ ਸਮਾਜੁੰ ਮੱਲਾਹੇ ਦੇ ਹੈ ਉਹਦੇ ਪਿਆਰ ਚ ਬੋਲਦੇ ਆ ਆਪਣੇ ਪਿਓ ਦੀ ਸਿਵਤ ਪੁੱਤ ਕਰਦਾ ਤੇ ਦੂਜੇ ਸੁਣਦੇ ਪੈਓ ਬਸਦੇ ਰੋ ਮਾਰੇ ਸਹਿਬ ਨੇ ਤਿੰਨੇ ਤੋਹਫੇ ਦਿੱਤੇ ਜਦੋਂ ਵੀ ਵਿਆਹ ਹੁੰਦਾ ਏ ਇਹ ਤਿੰਨੇ ਤੋਹਫੇ ਇਕੱਠੇ ਹੁੰਦੇ ਲਾੜਾ ਪੱਗ ਵੀ ਬੰਨਦਾ ਤੇ ਕਲਗੀ ਤੇ ਸ਼੍ਰੀ ਸਾਹਿਬ ਪਰ ਜਦੋਂ ਬੋਟੀ ਮਿਲ ਜਾਂਦੀ ਏ ਉਦੋਂ ਕੀ ਕਰਦਾ ਸ਼੍ਰੀ ਸਾਹਿਬ ਤੇ ਕਲਗੀ ਗੁਰਦੁਆਰੇ ਗੋਲਕ ਤੇ ਭੁੱਲ ਜਾਂਦੇ ਬੋਤੇ ਉਹ ਗਿਆਨੀ ਜੀ ਮਗਰ ਜੇ ਕਹਿਣਦੇ ਬਾਬਾ ਜੀ ਤੁਹਾਡਾ ਸਮਾਨ ਰਹਿ ਗਿਆ ਆਖੋ ਸਤਨਾਮ ਇੱਕ ਕਹਿੰਦਾ ਜਿਹੜੇ ਲੱਛਣ ਐ ਇੰਨੇ ਪਲਕੇ ਬੋਟੀ ਛੱਡਉਣੇ ਸੀ ਹੈ ਆਉਣ ਵਾਲਾ ਸਮਾਂ ਇਦਾਂ ਦਾ ਹੀ ਆ ਭਾਵੇਂ ਮੈਂ ਹੱਸ ਕੇ ਗੱਲਾਂ ਕਰਦਾ ਇਹ ਗੱਲਾਂ ਡੂੰਘੀਆਂ ਵਾਂ ਕਦੇ ਸੋਚਿਓ ਵੀ ਗੁਰੂ ਸਾਹਿਬ ਦੀ ਕਲਗੀ ਵੀ ਉੱਥੇ ਛੁੱਟ ਗਈ ਸ੍ਰੀ ਸਾਹਿਬ ਹੀ ਭੁੱਲ ਗਈ ਤੇ ਪੱਗ ਜਿਹੜੀ ਸਿਰਫ ਗੁਰਦੁਆਰੇ ਤੱਕ ਅੱਜ ਰਹਿ ਗਈ ਜੇ ਲਾਵਾਂ ਤੋਂ ਬਾਅਦ ਮੁੰਡੇ ਇੱਥੋਂ ਹੱਥ ਪਾਉਂਦੇ ਆ ਸਿੱਧੀ ਲਾ ਕੇ ਤੇ ਕਹਿੰਦੇ ਬੀਬੀ ਚੁੱਕ ਉਹਨੇ ਕਿਹਾ ਮਰ ਜੇ ਬਹੁਤੀ ਲੜੀ ਘਰ ਤੱਕ ਤੇ ਮੰਨ ਲੋ ਕਹਿੰਦੇ ਸਿਰ ਬੜਾ ਦੁਖਦਾ ਆ ਨਵਾਂ ਟਰੈਂਡ ਚੱਲਿਆ ਲਾਵਾਂ ਤੋਂ ਬਾਅਦ ਪੈਲਸ 'ਚ ਮੁੰਡਾ ਪੱਗ ਨਹੀਂ ਲੈ ਕੇ ਜਾਂਦੇ ਹੁਣ ਅੱਜ ਦੀ ਤਰੀਕ ਕਾਲਿਆ ਹਾਂਜੀ ਬਿਲਕੁਲ ਬਾਬੇ ਨੇ ਸਹੀ ਗੱਲਾਂ ਕਹੀਆਂ ਮੈਂ ਨਾ ਬਿਲਕੁਲ ਸਹੀ ਗੱਲਾਂ ਕਹੀਆਂ ਨਾ ਪਰਫੈਕਟ ਗੱਲਾਂ ਕਹੀਆਂ ਸ਼ੇਅਰ ਬਣਦੀ ਵੀਡੀਓ ਹੁਣ ਮੈਂ ਵੀ ਨਾ ਆਪਦੇ ਵਿਆਹ ਵਾਲੇ ਦੇ ਨਹੀਂ ਪੱਗ ਬੰਨੇ ਸੀਗੀ ਅੱਛਾ ਉਦੋਂ ਬਾਅਦ ਤੱਕ ਕਿਤੇ ਕਤਾਈਆਂ ਨਹੀਂ ਤਾਂ ਮੈਂ ਨਹੀਂ ਪੱਗ ਬੰਨੀ ਯਾਰ ਹਾਂ ਨਹੀਂ ਯਾਰ ਭਈ ਪਾਗ ਆਪਣਾ ਧਰਮ ਆ ਨਹੀਂ ਯਾਰ ਸਿੱਖ ਪੱਗ ਨਾ ਬਨਿਆ ਹਾ ਪੱਗ ਬਨਣੀ ਬਹੁਤ ਜ਼ਰੂਰੀ ਯਾਰ ਮੈਂ ਵੀ ਪੱਗ ਮੈਂ ਵੀ ਮੋਨਾ ਹੁੰਦਾ ਸੀਗਾ ਪੱਗ ਜਦੋਂ ਦੀਆਂ ਮੈਂ ਗੱਲਾਂ ਸੁਣੀਆਂ ਹਨਾ ਮੈਂ ਉਸ ਤੋਂ ਬਾਅਦ ਪੱਗ ਨਹੀਂ ਲਾਈ ਕਦੇ ਵੀ ਯਾਰ ਇਹ ਸਾਨਾ ਨੇ ਕਿਹਾ ਨਾ ਵੀ ਜੇ ਪੱਗ ਬੰਨੀ ਹੋਵੇ ਨਾ ਲੱਖਾਂ ਚੋਂ ਬੰਦਾ ਸਿਆਣਾ ਜਾਂਦਾ ਵੀ ਸਰਦਾਰ ਹਾਂ ਲੱਖਾਂ ਚੋਂ ਸਿਆਣਾ ਜਾਂਦਾ ਸਰਦਾਰ ਠੀਕ ਹੈ ਨਾ ਹਾਂ ਬਿਲਕੁਲ ਸਹੀ ਆ ਇਹ ਆਪਣੀ ਜਿਹੜੀ ਆ ਸਿੱਖ ਧਰਮ ਦੀ ਨਿਸ਼ਾਨੀ ਜਿਹੜੀ ਪੱਗ ਆ ਯਾ ਹਾਂ ਬਿਲਕੁਲ ਸਹੀ ਉਵੇਂ ਨਹੀਂ ਕਿਸੇ ਦਾ ਪਤਾ ਲੱਗਦਾ ਵੀ ਕਿਹੜੇ ਧਰਮ ਦਾ ਹਾਂ ਪਰ ਜਦੋਂ ਕਿਸੇ ਦੇ ਪੱਗ ਬੰਨੀ ਹੁੰਦੀ ਆ ਹਾਂ ਉਦੋਂ ਪਤਾ ਲੱਗਦਾ ਵੀ ਇਹ ਸਿੱਖ ਸਿੱਖੀ ਨੂੰ ਬਣਾਉਂਦਾ ਤੇ ਯਾਰ ਪੱਗ ਦੀ ਬੜੀ ਸ਼ਾਨ ਆ ਯਾਰ ਮਿੱਤਰੋ ਇਦਾਂ ਨਾ ਕਰੋ ਬਈ ਸਿਹਰਾ ਬੰਨਣਾ ਹੁੰਦਾ ਕਰਕੇ ਬਾਬਾ ਜੀ ਨੇ ਤੁਹਾਨੂੰ ਦੱਸਿਆ ਹੀ ਆ ਨਾ ਬਸ ਉਹੀ ਟਾਈਮ ਆ ਪੱਗ ਬੰਨਣ ਦਾ ਮੋੜ ਕੇ ਲਾ ਕੇ ਆਪਾਂ ਪਰੇ ਮਰਦੇ ਇ ਇਹ ਗਲਤ ਕੰਮ ਆ ਬਹੁਤ ਜੋ ਮਹਾਰਾਜ ਨੇ ਸਿੱਖੀ ਬਖਸ਼ੀ ਹੈ ਨਾ ਉਸ ਤੇ ਪੂਰਾ ਉਤਰੋ ਯਾਰ ਬਾਕੀ ਦੋਸਤੋ ਸ਼ੇਅਰ ਲਾਜ਼ਮੀ ਕਰਿਓ ਧੰਨਵਾਦ ਜੀ